ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਜੋ ਨਤੀਜੇ ਆਏ ਨੇ ਲੁਧਿਆਣਾ ਜਿਮਨੀ ਚੋਣ ਦੇ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਹੁਤ ਵੱਡੀ ਜਿੱਤ ਆ ਸਾਡੀ।
ਅਸਲੀਅਤ ਇਹ ਹੈ ਕਿ ਵੋਟਾਂ ਕਿੰਨੇ ਪਰਸੈਂਟ ਪਈਆਂ? 51.33%।
ਹਾਂ ਬਿਲਕੁਲ, 51%।
ਵੋਟ ਹੀ ਨਹੀਂ ਪਾਉਣ ਆਏ ਲੋਕ। ਨਹੀਂ, ਨਤੀਜੇ ਤੇ ਐਕਸਪੈਕਟਡ ਹੀ ਸੀਗਾ। ਮੋਸਟਲੀ ਇਹੀ ਹੁੰਦਾ ਆ ਕਿ ਜਿਹਦੀ ਸਰਕਾਰ ਹੁੰਦੀ ਆ, ਉਹ ਆਪਣਾ ਕੈਂਡੀਡੇਟ ਜਿਹੜਾ ਆ ਉਹ ਜਿਤਾ ਲੈਂਦੀ ਆ।
ਕਿਹਾ ਜਾਂਦਾ ਕਿ ਕਾਂਗਰਸ ਨੂੰ ਹਰਾਉਣ ਵਾਸਤੇ ਵਿਰੋਧੀ ਧਿਰ ਦੀ ਲੋੜ ਨਹੀਂ, ਕਾਂਗਰਸ ਆਪ ਹੀ ਹੈਗੀ ਆ।
ਮੈਂ ਵੀ ਕਹਿੰਦਾ ਵੀ ਜਿੰਨਾ ਇੱਕ ਕਾਂਗਰਸੀ ਇਮਾਨਦਾਰੀ ਦੇ ਨਾਲ ਮਿਹਨਤ ਕਰਕੇ ਆਪਣੇ ਬੰਦੇ ਨੂੰ ਹਰਾਉਣ 'ਚ ਸਵਾਦ ਲੈਂਦਾ ਆ, ਓਨਾ ਹੋਰ ਕੋਈ ਮੇਰਾ ਖਿਆਲ ਪਾਰਟੀ 'ਚ ਨਹੀਂ ਹੋਊਗਾ।
ਹਾਂ ਹੂੰ
ਵੈਸੇ ਇਹਨਾਂ ਦਾ ਕਲਚਰ ਜਿਹੜਾ ਆ ਉਹ ਬੜਾ ਖਤਰਨਾਕ ਤੇ ਬੜਾ ਮਤਲਬ ਦੁਖਦਾਈ ਵੀ ਹੈਗਾ। ਮੈਂ ਤੇ ਕਹੂੰਗਾ ਕਿ ਕਿਹੋ ਜਿਹੇ ਪੰਜਾਬੀ ਆ ਕਿ ਜਿਹੜੇ ਇਕੱਠੇ ਹੀ ਨਹੀਂ ਰਹਿ ਸਕਦੇ।
ਹੂੰ ਕਿਉਂਕਿ ਚਰਚਾ ਰਵਨੀਤ ਬਿੱਟੂ ਦੀ ਭਾਰਤ ਭੂਸ਼ਣ ਆਸ਼ੂ ਨਾਲ ਯਾਰੀ ਦੀ ਵੀ ਚੱਲ।
ਬਸ ਬਸ, ਫਿਰ ਉਧਰ ਕੰਮ ਬੀਜੇਪੀ ਵੱਲ ਬਿੱਟੂ ਵਰਗੇ ਪੂਰੇ ਚਲੇ ਗਏ ਆ ਜੁੱਲੀ ਟੱਪਾ ਲੈ ਕੇ, ਜਾਂ ਇੱਕ ਲਾਈਨ ਇੱਧਰ ਵੀ ਵਿਛਾਈ ਹੋਈ ਆ, ਤੇ ਹੋ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਕੁਝ ਵੋਟਾਂ ਬਿੱਟੂ ਨੇ ਇਸ ਕਰਕੇ ਦਵਾਈਆਂ ਹੋਣ। ਬੀਜੇਪੀ ਦੇ
ਬੀਜੇਪੀ ਦਾ ਦੱਸੋ ਕਿ ਬੀਜੇਪੀ ਕੀ ਗਰੋ ਕਰ ਰਹੀ ਹੈ ਪੰਜਾਬ ਦੇ ਵਿੱਚ?
ਸੁਨੀਲ ਜਾਖੜ ਬੀਬਾ ਬੰਦਾ ਆ, ਚੰਗਾ ਬੰਦਾ, ਮੈਂ ਲੀਡਰ ਦੇ ਤੌਰ ਤੇ ਨਹੀਂ ਕਹਿ ਰਿਹਾ, ਪਰ ਥੱਲੇ ਕਾਡਰ ਨੂੰ ਤਾਂ ਮਹਿਸੂਸ ਹੁੰਦਾ ਯਾਰ ਸਾਡੀ ਵਾਰੀ ਪ੍ਰਧਾਨ ਬਣਨ ਦੀ ਕਦੋਂ ਆਊਗੀ।
ਹਾਂ ਹੂੰ
ਹੈ ਜਿਹੜਾ ਬੰਦਾ ਹਾਰ ਗਿਆ, ਬਿੱਟੂ ਸਾਰੀ ਉਮਰ ਕਾਂਗਰਸ ਚ ਰਿਹਾ, ਉਹਨੂੰ ਤੁਸੀਂ ਮਿਨਿਸਟਰ ਬਣਾਤਾ, ਦੂਜਿਆਂ ਨੂੰ ਨਹੀਂ।
ਪ੍ਰੋਫੈਸਰ ਸਾਹਿਬ, ਪਰ ਜਦੋਂ ਇੱਕ ਪਾਸੇ ਸੁਖਬੀਰ ਬਾਦਲ ਧੜਾ ਲਗਾਤਾਰ ਕਹਿ ਰਿਹਾ ਕਿ ਬੀਜੇਪੀ ਸਾਡਾ ਨੁਕਸਾਨ ਕਰ ਰਹੀ ਹੈ, ਸਾਡੇ 'ਚ ਧੜੇਬੰਦੀ ਕਰਕੇ ਦੂਜੇ ਪਾਸੇ ਪਾਰਟੀ ਜਾਂ ਲੀਡਰ ਖੜੇ ਕਰ ਰਹੀ ਹੈ, ਪਰ ਉਹ ਸਾਰੇ ਦੇ ਵਿਚਾਲੇ, ਉਹਨਾਂ ਦੋਸ਼ਾਂ ਦੇ ਵਿਚਾਲੇ ਕੀ ਗੱਠਜੋੜ ਹੋ ਸਕਦਾ?
ਇਹ ਪੋਲਿਟਿਕਸ ਆ ਭਾਈ। ਇਹ ਵੀ ਗੱਲ ਠੀਕ ਹੈ ਕਿ ਕਰ ਰਹੀ ਆ, ਕਿਹੜਾ ਕੁਛ ਨਹੀਂ ਕੀਤਾ। ਜਿਹੜੇ ਬਾਹਰ ਨਿਕਲੇ ਆ ਸੁਧਾਰ ਲਹਿਰੀਏ ਆਪਣੇ ਆਪ ਨਿਕਲ ਗਏ ਆ।
ਹੂੰ ਹੂੰ
ਦਿੱਲੀਓਂ ਥਾਪੜਾ ਸੀਗਾ, ਕਿਉਂ ਨਾ ਕਹੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਤਾਂ ਲੁਧਿਆਣਾ ਜਿਮਨੀ ਚੋਣ ਹੋ ਕੇ ਹਟੀ ਆ, ਨਤੀਜੇ ਬੇਹੱਦ ਹੈਰਾਨੀਜਨਕ ਨੇ। ਆਮ ਆਦਮੀ ਪਾਰਟੀ ਜੋ ਕਿ ਸੱਤਾਧਿਰ ਪਾਰਟੀ ਆ, ਉਹਨਾਂ ਦੇ ਕੈਂਡੀਡੇਟ ਸੰਜੀਵ ਅਰੋੜਾ 10,000 ਦੀ ਪਲੱਸ ਲੀਡ ਦੇ ਨਾਲ ਜਿੱਤੇ ਨੇ ਤੇ ਦੂਜੀ ਪਾਰਟੀਆਂ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ, ਉਹਨਾਂ ਦੇ ਵਿੱਚ ਕੀ ਕੁਝ Analysis ਹੋ ਰਿਹਾ ਹੈ, ਉਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਆਖਰਕਾਰ ਦੂਜੀ ਪਾਰਟੀਆਂ ਨੂੰ ਇਸ ਚੋਣ ਤੋਂ ਕੀ ਕੁਝ ਸਿੱਖਣਾ ਚਾਹੀਦਾ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਜੋ ਨਤੀਜੇ ਆਏ ਨੇ ਲੁਧਿਆਣਾ ਜਿਮਨੀ ਚੋਣ ਦੇ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਹੁਤ ਵੱਡੀ ਜਿੱਤ ਆ ਸਾਡੀ।
ਨਹੀਂ, ਨਤੀਜੇ ਤੇ ਐਕਸਪੈਕਟਡ ਹੀ ਸੀਗਾ। ਮੋਸਟਲੀ ਇਹੀ ਹੁੰਦਾ ਆ ਕਿ ਜਿਹਦੀ ਸਰਕਾਰ ਹੁੰਦੀ ਆ ਉਹ ਆਪਣਾ ਕੈਂਡੀਡੇਟ ਜਿਹੜਾ ਆ ਉਹ ਜਿਤਾ ਲੈਂਦੀ ਹੈ।
ਹੂੰ
ਸਾਰੇ ਤੇ ਦਿੱਲੀ ਦੀ ਪਾਰਟੀ, ਸਾਰੇ ਦੇ ਸਾਰੇ ਇੱਥੇ ਦੀ ਸਰਕਾਰ, ਤੁਹਾਨੂੰ ਕਿੰਨੀਆਂ ਕੈਬਨਿਟ ਮੀਟਿੰਗਾਂ ਹੋਈਆਂ, 45 ਦਿਨ ਚ ਅਸੀਂ ਇੰਡਸਟਰੀਲਿਸਟਾਂ ਦਾ ਸਾਰਾ ਕੁਝ ਐਪਲੀਕੇਸ਼ਨਾਂ ਕਲੀਅਰ ਕਰ ਦਾਂਗੇ। ਕੇਜਰੀਵਾਲ ਖੁਦ ਆ ਕੇ ਅਨਾਉਂਸ ਕਰ ਰਿਹਾ ਸੀ। ਫਿਰ ਉਹ ਜਿਹੜਾ ਸ਼ਾਪ ਐਕਟ ਆ, ਉਸ ਦੇ ਵਿੱਚ ਤਰਮੀਮ ਕਰਕੇ ਮਜ਼ਦੂਰਾਂ ਦੇ ਵਿਰੋਧ ਵਿੱਚ ਤੇ ਜਿਹੜੇ ਸ਼ਾਪਕੀਪਰ, ਮਤਲਬ ਸ਼ਾਪ ਐਕਟ ਆ, ਜਿਹੜੇ ਛੋਟੇ ਕਾਰੋਬਾਰੀ ਹੈ, ਉਹਨਾਂ ਦੇ ਹੱਕ ਵਿੱਚ ਫੈਸਲੇ ਕੀਤੇ।
ਜੀ।
ਜਾਣੀ ਕੋਈ ਦੁਨੀਆ ਦੀ ਜਿਹੜੀ ਇਹਨਾਂ ਨੂੰ ਹਥਿਆਰ ਨਹੀਂ ਸੀ ਜਿਹੜਾ ਨਹੀਂ ਚਲਾਇਆ ਇਹ ਚੋਣ ਜਿੱਤਣ ਲਈ। ਪਰ ਉਹਦੇ ਬਾਵਜੂਦ ਐਨਾਲਿਸਿਸ ਦੇਖੋ ਹੁਣ।
ਜੀ।
10,500 ਵੋਟ ਦਾ ਫਰਕ ਜ਼ਰੂਰ ਹੈਗਾ ਆ।
ਹਾਂ।
ਪਹਿਲਾਂ ਦੀਆਂ ਜਿਹੜੀਆਂ ਬਾਈ ਇਲੈਕਸ਼ਨ ਇਸੇ ਹੀ ਪਾਰਟੀ ਦੀਆਂ 30-30 ਹਜ਼ਾਰ ਦੇ ਫਰਕ ਨਾਲ ਵੀ ਜਿੱਤੇ ਇਹਨਾਂ ਦੇ ਕੈਂਡੀਡੇਟ।
ਬਿਲਕੁਲ।
ਹੁਣ ਛੱਡ ਦਿਓ ਇਹ 10.5 ਵੀ ਇਹਨਾਂ ਨੂੰ, 10,500 ਜਿਹੜਾ 10.5 ਲੱਖ ਵਰਗਾ ਹੀ ਸਮਝੋ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ।
ਬਿਲਕੁਲ।
ਇਸ ਕਰਕੇ ਇਹ ਜਿੱਤ ਤੇ ਜਿੱਤ ਹੀ ਆ। ਪਹਿਲਾਂ ਤੇ ਇਸ ਗੱਲ ਦੀ ਤੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਪਰ ਇਹਦੇ ਅਰਥ ਕੀ ਹੈ ਕਿ ਪਹਿਲਾਂ ਤੇ ਸਭ ਤੋਂ ਪਹਿਲਾਂ ਤੇ ਇਹ ਕਹਿ ਰਿਹਾ ਕਿ ਦੇਖੋ ਜੀ, ਅਸੀਂ ਇੰਨਾ ਵਧੀਆ ਪ੍ਰੋਗਰਾਮ ਕੀਤਾ, ਇੰਨੀ ਸੋਹਣੀ ਸਰਕਾਰ ਚਲਾਈ, ਹੁਣ ਤੇ ਲੋਕਾਂ ਨੇ ਐਡੀ ਤਗੜੀ ਮੋਹਰ ਲਾਤੀ ਹੈ ਕਿ ਹੁਣ ਗੱਡੀ ਸਪਾਟ ਭੱਜ ਲੈਣੀ ਹੈ, 27 ਵੀ ਅਸੀਂ ਪਾਰ ਕਰ ਲੈਣੀ।
ਪਾਰ ਕਰ ਜਾਣਾ, ਬਿਲਕੁਲ।
ਇਹੀ ਕਹਿ ਰਹੇ ਆ, ਇਹ ਉਹ ਮੈਸੇਜ ਦੇ ਰਹੇ ਆ ਆਮ ਆਦਮੀ ਪਾਰਟੀ ਤੇ ਉਹਨਾਂ ਦੀ ਸਰਕਾਰ।
ਜੀ।
ਅਸਲੀਅਤ ਇਹ ਹੈ ਕਿ ਵੋਟਾਂ ਕਿੰਨੇ ਪਰਸੈਂਟ ਪਈਆਂ? 51.33%।
ਹਾਂ, ਬਿਲਕੁਲ, 51%।
ਵੋਟ ਹੀ ਨਹੀਂ ਪਾਉਣ ਆਏ ਲੋਕ। ਇਹ ਵੋਟਾਂ ਵੀ ਕਿਹਨੇ ਪਾਈਆਂ? ਜਿੱਥੇ ਦਾਰੂ, ਆਟਾ, ਦਾਲ, ਪੈਸਾ, ਸਾਰਾ ਕੁਝ। ਕੱਲ ਖਬਰਾਂ ਚੱਲ ਰਹੀਆਂ ਸੀ, ਕਹਿੰਦੇ ਸੀ ਘੱਟੋ ਘੱਟ ਸ਼ਾਇਦ 100 ਕਰੋੜ ਖਰਚ ਦਿੱਤਾ ਇਹ ਇਲੈਕਸ਼ਨ ਨੂੰ ਇਸ ਪੱਧਰ ਤੇ ਇੰਨੀਆਂ ਕੁ ਵੋਟਾਂ ਲੈਣ ਲਈ। ਹੱਦ ਹੋ ਗਈ ਆ। ਕੱਲ ਉਹ ਪਰਉਪਕਾਰ ਸਿੰਘ ਘੁੰਮਣ ਆਪ ਚੈਨਲ ਦੇ ਉੱਤੇ ਸੀ, ਅਸੀਂ ਇਕੱਠੇ ਗੱਲਾਂ ਬਾਤਾਂ ਕਰਦੇ ਰਹੇ ਹਾਂ। ਉਹਨੇ ਸਾਰੀਆਂ ਵੀਡੀਓ ਵਾ, ਮੈਂ ਤੁਹਾਨੂੰ ਅਗਲੀ ਗੱਲ ਵੀ ਦੱਸ ਦਿਆਂ, ਸਾਰੀਆਂ ਵੀਡੀਓ, ਸਾਰੇ ਡਾਕੂਮੈਂਟ, ਉਹ ਖੁਦ ਐਡਵੋਕੇਟ ਆ, ਇਕੱਠੇ ਕੀਤੇ ਹੋਏ ਆ। ਉਹ ਕਹਿੰਦਾ ਅਸੀਂ ਰਿਟਰਨਿੰਗ ਆਫੀਸਰ ਨੂੰ ਵੀ ਕਿਹਾ, ਕੋਈ ਸਾਡੀ ਸੁਣੀ ਨਹੀਂ ਗਈ। ਅਸੀਂ ਪੁਲਿਸ ਦੇ ਵਿੱਚ ਕੰਪਲੇਂਟ ਦਿੱਤੀਆਂ, ਆ ਸਾਡੇ ਕੋਲ ਕਾਪੀਆਂ ਆ, ਸਾਡੀ ਕੋਈ ਸੁਣੀ ਨਹੀਂ ਗਈ, ਬੜੀ ਧਾਂਦਲੀ ਹੋਈ ਆ ਔਰ ਅਸੀਂ ਕੋਰਟ 'ਚ ਜਾ ਰਹੇ ਹਾਂ, ਇਹ ਚੋਣ ਹੀ ਅਨਲ ਹੋ ਜਾਣੀ ਹੈ। ਹੁਣ ਇਹ ਹੁੰਦੀ ਨਹੀਂ ਹੁੰਦੀ, ਬੜਾ ਔਖਾ ਹੁੰਦਾ ਵੈਸੇ, ਪਰ ਇਹ ਹਾਲਾਤ ਦੇ ਵਿੱਚ ਇੰਨੀਆਂ ਵੋਟਾਂ ਤੇ ਇਹੋ ਜਿਹੀ ਜਿੱਤ ਇਹ ਅਰੋੜਾ ਸਾਹਿਬ ਲੈ ਕੇ ਗਏ। ਪਿਛਲੀ ਵਾਰ ਜਿੰਨੀਆਂ ਵੋਟਾਂ ਪਈਆਂ ਇਹਨਾਂ ਨੂੰ, ਆ ਜਿਹੜੀਆਂ ਹੁਣੇ ਵੋਟਾਂ ਪੈ ਕੇ ਹਟੀਆਂ ਆ 2024 ਦੇ ਵਿੱਚ, ਉਹਦੇ ਨਾਲੋਂ ਐਤਕੀ ਪਰਸੈਂਟੇਜ ਵੀ ਥੋੜੀ ਬੈਟਰ ਆ ਆਪ ਦੀ।
ਜੀ। ਬਿਲਕੁਲ।
ਉਦੋਂ 34.5 ਜਾਂ ਕਿੰਨੀ ਸੀ, ਹੁਣ 39 ਹੈ। ਪਰ ਜਿੰਨੀਆਂ ਸੂਬੇ ਦੇ ਵਿੱਚ 42% ਵੋਟਾਂ ਪਈਆਂ 22 ਦੇ ਵਿੱਚ, ਉਹਦੇ ਨਾਲੋਂ ਤੇ 39 ਫਿਰ ਵੀ ਘੱਟ ਆ। ਇਸ ਕਰਕੇ ਜੇ ਕਹੋ ਨਾ ਕਿ ਇਹਨਾਂ ਦੇ ਹੱਕ 'ਚ ਹਨੇਰੀ ਆ ਗਈ, ਜਿੰਨੀਆਂ ਕੁ ਪਈਆਂ ਉਹਦੇ ਚੋਂ ਵੀ ਕੋਈ 42% ਨਹੀਂ ਪੈ ਸਕੀਆਂ ਜਿਹੜੀਆਂ ਸੂਬੇ 'ਚ 2022 'ਚ ਇਹਨਾਂ ਨੂੰ ਪਈਆਂ ਸੀ। ਕਹਿਣ ਦਾ ਮਤਲਬ ਇਹਨਾਂ ਦੀਆਂ ਚਿੰਤਾਵਾਂ। ਹੁਣ ਮੈਂ ਅਗਲੀ ਗੱਲ ਵੀ ਦੱਸ ਦੇਣਾ, ਤੁਹਾਡਾ ਜਿਹੜਾ ਸਵਾਲ ਹੋਣਾ, ਉਹ ਕਹਿੰਦੇ ਜੀ ਇਹ ਕਿਵੇਂ ਗੱਲ ਆ ਜੀ? ਹਾਂ, ਮੈਂ ਤੇ ਕੱਲ ਸਾਰੀ ਦਿਹਾੜੀ ਆਹ ਹੀ ਕੁਝ ਕੀਤਾ ਨਾ। ਉਹ ਕਹਿੰਦੇ ਜੀ ਇਹ ਕਿਹੜੀ ਗੱਲ ਆ ਆਮ ਆਦਮੀ ਪਾਰਟੀ ਦੇ, ਤੁਸੀਂ ਕਹਿੰਦੇ ਆ ਜਿਹਦੀ ਸਰਕਾਰ ਹੁੰਦੀ ਆ ਉਹ ਹੀ ਜਿੱਤਦੇ ਆ। ਉਹ ਦੇਖੋ ਅਸੀਂ ਗੁਜਰਾਤ ਵਿੱਚ ਜਿੱਤ ਗਏ।
ਹਾਂ ਬਿਲਕੁਲ, ਗੁਜਰਾਤ 'ਚ ਵੀ ਫਿਰ ਜਿੱਤੇ ਆ ਉਹ।
ਸੁਣੋ ਸੁਣੋ, ਉੱਥੇ ਇਹ ਹੈ ਕਿ ਇਹਨਾਂ ਦਾ ਹੀ ਬੰਦਾ ਤੇ ਡਿਫੈਕਟ ਕਰਕੇ ਦੂਜੇ ਪਾਸੇ ਗਿਆ ਸੀਗਾ।
ਹਾਂ
ਸੀਟ ਇਹਨਾਂ ਦੀ ਜਿੱਤੀ ਹੋਈ ਸੀ ਪਹਿਲਾਂ, ਤੇ ਉਹ ਜਿਹੜਾ ਪਤਾ ਨਹੀਂ ਉਹ ਨਾਂ ਉਹਨਾਂ ਦਾ ਕੁਝ ਹੋਰ ਹੀ ਆ, ਮੈਨੂੰ ਹੁਣ ਚੇਤਾ ਭੁੱਲ ਆ, ਕੋਈ ਗੋਪਾਲ ਹੈ, ਬਿਲਕੁਲ ਠੀਕ ਹੈ।
ਹਾਂ, ਗੋਪਾਲ ਸ਼ਾਇਦ ਉਹਨਾਂ ਦਾ ਨਾਮ। ਹੂੰ
ਤੇ ਉਹ ਜਿਹੜਾ ਗੋਪਾਲ ਭਾਈ ਉੱਥੇ ਜਿੱਤ ਕੇ ਗਿਆ ਆ, ਉਹ ਇਹਨਾਂ ਦੀ ਸੀਟ ਪਹਿਲਾਂ ਵੀ ਸੀ, ਉਹ ਬਾਈ ਇਲੈਕਸ਼ਨ ਹੋਈ, ਉਹ ਦੁਬਾਰਾ ਜਿੱਤ ਗਏ। ਪਰ ਦੂਜੀ ਸੀਟ ਤੇ ਗੱਲ ਹੀ ਨਹੀਂ ਕਰਦੇ, ਕੋਈ ਨਹੀਂ ਕਰਦਾ।
ਹੂੰ
ਦੂਜੀ ਵਿੱਚ ਵੀ ਜਿਹੜੀ ਦੂਸਰੀ ਬਾਈ ਇਲੈਕਸ਼ਨ ਉਹ 'ਚ ਮੈਂ ਉੱਥੇ ਚੈਨਲ ਤੇ ਦੇਖ ਰਿਹਾ ਸੀ, ਅਜੇ 2000 ਵੋਟ ਨਹੀਂ ਸੀ ਪਈ ਜਾਣੀ ਜ਼ਮਾਨਤ ਜ਼ਬਤ ਤੇ ਕੀ, ਜਾਣੀ ਬੜੀ ਬੇਇੱਜ਼ਤੀ ਵਾਲੀ ਜ਼ਮਾਨਤ ਜ਼ਬਤ ਉੱਥੇ ਦੂਜੀ ਸੀਟ ਦੇ ਉੱਤੇ ਹੋਈ ਹੈ।
ਹੂੰ
ਇਸ ਲਈ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ, ਜੇ ਦੇਸ਼ ਦੇ ਵਿੱਚ ਇਹ ਸੁਪਨੇ ਕੀ ਲੈ ਰਹੇ ਆ, ਕਈ ਬੰਦੇ ਇਹਨਾਂ ਦੇ ਕਹਿ ਰਹੇ ਲੈ ਜੀ ਹੁਣ ਤੇ ਮੋਦੀ ਤੋਂ ਬਾਅਦ ਕੇਜਰੀਵਾਲ ਦਾ ਨੰਬਰ ਲੱਗ ਗਿਆ ਪ੍ਰਧਾਨ ਮੰਤਰੀ ਬਣਨਾ, ਤੁਹਾਨੂੰ ਕਿਤੇ ਯੂਨਾਈਟਿਡ ਨੇਸ਼ਨ ਦਾ ਨਾ ਉੱਥੇ ਸੈਕਟਰੀ ਜਨਰਲ ਲਾ ਦੇਣ।
ਹੂੰ
ਐਵੇਂ ਆਪਣੇ ਕਿਹੜੇ ਸੁਪਨੇ 'ਚ ਪੁਰਾਣੀਆਂ ਜਿੰਨੀਆਂ ਇਲੈਕਸ਼ਨਾਂ ਇਹਨਾਂ ਨੇ ਲੜੀਆਂ ਆ, ਯੂਪੀ 'ਚ, ਹਰਿਆਣੇ 'ਚ, ਉੱਤਰਾਖੰਡ 'ਚ, ਹਿਮਾਚਲ 'ਚ।
ਜੀ।
ਹਿਮਾਚਲ 'ਚ ਤੇ ਪਿਛਲੀ ਵਾਰੀ ਛੱਡ ਕੇ ਭੱਜ ਗਏ ਸੀਗੇ, ਵਿੱਚੋਂ ਹੀ ਛੱਡ ਕੇ ਭੱਜ ਗਏ ਸੀਗੇ। ਇਸ ਲਈ ਇਹ ਉਹਨਾਂ ਦੀਆਂ ਸਾਰਿਆਂ ਦੀਆਂ ਕਾਰਗੁਜ਼ਾਰੀਆਂ ਦੇਖੋ, ਕਿਤੇ 100% ਜ਼ਮਾਨਤਾਂ ਜ਼ਬਤ, ਕਿਤੇ 97% ਸੀਟਾਂ ਤੇ ਜ਼ਮਾਨਤਾਂ ਜ਼ਬਤ, ਕਿਤੇ 93% ਤੇ ਜ਼ਮਾਨਤਾਂ ਜ਼ਬਤ।
ਹੂੰ
ਗੁਜਰਾਤ ਦੇ ਵਿੱਚ ਇੱਕ ਦੋ ਸੀਟਾਂ ਇਹਨਾਂ ਨੇ ਜਿੰਨੀਆਂ ਵੀ ਲਈਆਂ, ਮੈਨੂੰ ਹੁਣ ਪੱਕਾ ਯਾਦ ਨਹੀਂ ਹੈ। ਪੰਜਾਬ ਦੇ ਵਿੱਚ ਹਨੇਰੀ ਜ਼ਰੂਰ ਆਈ, ਉਹ ਪੰਜਾਬੀਆਂ ਦਾ ਤੁਹਾਨੂੰ ਪਤਾ ਸੁਭਾਅ, ਜਿੱਧਰ ਨੂੰ ਜਾਂਦੇ ਆ ਲਾਰਪੁਣਾ ਸਾਰਾ ਲਾਲਾ ਲਾਲਾ। ਤੇ ਹੁਣ ਉਹਨਾਂ ਹੀ 2027 ਚ ਐਂਟੀ ਕਲਾਈਮੈਕਸ ਹੋਊਗਾ, ਤੁਹਾਡੇ ਸਾਹਮਣੇ ਤੁਸੀਂ ਦੇਖ ਲਓ।
ਹੂੰ ਪ੍ਰੋਫੈਸਰ ਸਾਹਿਬ, ਇਸ ਚੋਣ ਦੇ ਵਿੱਚੋਂ ਜਿਹੜਾ ਕਾਂਗਰਸ ਦਾ ਜਿਹੜਾ ਕੁਝ ਆਪਾਂ ਦੇਖਣ ਨੂੰ ਮਿਲਿਆ ਪਿਛਲੇ ਦਿਨਾਂ ਦੇ ਵਿੱਚ, ਜੋ ਕੁਝ ਕਾਟੋ ਕਲੇਸ਼ ਕਾਂਗਰਸ ਦਾ ਹਾਲਾਂਕਿ ਚੱਲਦਾ ਆਉਂਦਾ, ਕਿਹਾ ਜਾਂਦਾ ਕਿ ਕਾਂਗਰਸ ਨੂੰ ਹਰਾਉਣ ਵਾਸਤੇ ਵਿਰੋਧੀ ਧਿਰ ਦੀ ਲੋੜ ਨਹੀਂ, ਕਾਂਗਰਸ ਆਪ ਹੀ ਹੈਗੀ ਆ।
ਠੀਕ ਠੀਕ, ਮੈਂ ਵੀ ਇਹੀ ਗੱਲ ਕਹਿਣਾ ਵੀ ਜਿੰਨਾ ਇੱਕ ਕਾਂਗਰਸੀ ਇਮਾਨਦਾਰੀ ਦੇ ਨਾਲ ਮਿਹਨਤ ਕਰਕੇ ਆਪਣੇ ਬੰਦੇ ਨੂੰ ਹਰਾਉਣ 'ਚ, ਆਪਣੇ ਹੀ ਬੰਦੇ ਨੂੰ ਹਰਾਉਣ 'ਚ ਸਵਾਦ ਲੈਂਦਾ ਆ, ਉਹਨਾਂ ਹੋਰ ਕੋਈ ਮੇਰਾ ਖਿਆਲ ਪਾਰਟੀ 'ਚ ਨਹੀਂ ਹੋਊਗਾ।
ਹੂੰ ਹਾਂ ਹਾਂ ਹੂੰ
ਵੈਸੇ ਤੇ ਹਰ ਪਾਰਟੀ 'ਚ ਫੈਕਸ਼ਨਲਿਜ਼ਮ ਹੁੰਦਾ, ਹਰ ਪਾਰਟੀ 'ਚ ਧੜੇਬੰਦੀ ਹੁੰਦੀ ਆ, ਪਰ ਕਾਂਗਰਸ ਦਾ ਇੱਕ ਕਲਚਰ ਬਣ ਚੁੱਕਾ।
ਜੀ
ਦੇਖੋ ਤੁਸੀਂ ਆਸ਼ੂ, ਇਹ ਯਾਰ ਤੁਸੀਂ ਲੀਡਰ ਆ, ਇੱਕ ਪਾਰਟੀ ਦੀ ਟਿਕਟ ਤੇ ਲੜਦੇ ਆ, ਤੁਸੀਂ ਪੰਜੇ ਦੀ ਟਿਕਟ ਤੇ ਲੜਦੇ ਆ, ਤੁਹਾਡੀ ਉਹ ਪਾਰਟੀ ਆ, ਕੇਂਦਰ ਦੇ ਵਿੱਚ ਤੁਹਾਨੂੰ ਕਿੰਨਾ ਸੰਕਟ ਆ, ਤੁਹਾਡੇ ਲੀਡਰ ਕੇਂਦਰੀ ਕੀ ਚਾਹੁੰਦੇ ਤੁਹਾਡੇ ਤੋਂ, ਤੇ ਤੁਸੀਂ ਇੱਥੇ ਕੀ ਕਰ ਰਹੇ ਆ, ਭੰਗ ਭੁੱਜ ਰਹੀ ਆ।
ਹੂੰ
ਔਰ ਤਾਈਏ ਦੇ ਬੰਦੇ ਆ, ਕੁਝ ਕਿੱਧਰ ਕੋਈ ਕਿੱਧਰ ਕੋਈ ਕਿੱਧਰ, ਕਾਂਗਰਸੀ ਕਿੱਥੇ ਕਿੱਥੇ ਨਹੀਂ ਗਏ।
ਹੂੰ
ਬੀਜੇਪੀ ਦਾ ਪ੍ਰਧਾਨ ਬਣ ਗਿਆ, ਬੀਜੇਪੀ ਦਾ ਮਿਨਿਸਟਰ ਬਣ ਗਿਆ ਹਾਰ ਕੇ, ਬੀਜੇਪੀ ਦੇ ਅੰਮ੍ਰਿਤਸਰ ਵਾਲਾ ਨਾ ਆਪਣਾ ਪਟਿਆਲੇ ਵਾਲਾ ਚਲਾ ਗਿਆ, ਅੱਧੇ ਤੇ ਕਾਂਗਰਸੀ ਉੱਧਰ ਚਲੇ। ਮਤਲਬ ਇਹ ਕਾਂਗਰਸ ਦੀ, ਪੰਜਾਬ ਦੀ ਕਾਂਗਰਸ ਦੀ ਗੱਲ ਕਰ ਰਿਹਾ ਮੈਂ, ਆਲ ਇੰਡੀਆ ਦੀ ਕਾਂਗਰਸ ਦੀ ਨਹੀਂ ਗੱਲ ਕਰ ਰਿਹਾ।
ਜੀ
ਇਹਨਾਂ ਦਾ ਕਲਚਰ ਜਿਹੜਾ ਆ ਉਹ ਬੜਾ ਖਤਰਨਾਕ ਤੇ ਬੜਾ ਮਤਲਬ ਦੁਖਦਾਈ ਵੀ ਹੈਗਾ। ਮੈਂ ਤੇ ਕਹੂੰਗਾ ਕਿ ਕਿਹੋ ਜਿਹੇ ਪੰਜਾਬੀ ਆ ਕਿ ਜਿਹੜੇ ਇਕੱਠੇ ਹੀ ਨਹੀਂ ਰਹਿ ਸਕਦੇ।
ਹੂੰ
ਹੁਣ ਮੈਂ ਮੁੱਦੇ ਤੇ ਆਉਣਾ, ਇਹ ਭਾਰਤ ਭੂਸ਼ਣ ਆਸ਼ੂ, ਇੱਕ ਉਹਦਾ ਲਗਾਤਾਰ ਕ੍ਰਿਟਿਸਿਜ਼ਮ ਜਨਤਾ ਦੇ ਵਿੱਚ ਸੀ ਵੀ ਉਹ ਅਕੜੂ ਬਹੁਤ ਆ, ਹਉਮੈ ਬਹੁਤ ਆ, ਬਹੁਤ ਗੁੱਸੇ ਨਾਲ ਬੋਲਦਾ, ਜਾਣੀ ਮਤਲਬ ਇੰਝ ਸਮਝ ਲਓ ਕਿ ਲੋਕਾਂ ਨੂੰ ਜੋ ਇੱਕ ਲੀਡਰ ਦੇ ਵਿੱਚ ਹੁੰਦੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਉਹਦੇ 'ਚ ਕਲਾ ਨਹੀਂ ਹੈਗੀ।
ਹਾਂ, ਬਹੁਤ ਗੁੱਸੇ ਨਾਲ ਬੋਲਦੇ ਆ। ਹੂੰ
ਉਂਝ ਭਾਵੇਂ ਠੀਕ ਹੈ, ਉਹਦੇ ਨਾਲ ਉਹ ਫਾਇਦਾ ਵੀ ਕਰਦਾ ਹੋਊਗਾ ਜਨਤਾ ਦਾ, ਜਿਹੜੀ ਲੜਾਈ ਝਗੜਾ ਪੁਲਿਸ ਨਾਲ ਕਰਨਾ, ਮਹਿਕਮਿਆਂ ਨਾਲ ਕਰਨਾ,
ਹੂੰ ਕਿਉਂਕਿ ਲੀਡਰਾਂ ਦੀ ਇੱਕ ਛਵੀ ਇਹ ਵੀ ਹੈਗੀ ਹੈ ਨਾ ਕਿ ਥੋੜਾ ਧੜੱਲੇਦਾਰ ਚਾਹੀਦਾ ਲੀਡਰ।
ਬਸ ਬਸ, ਪਰ ਉਹ ਆਪਣੇ ਵਰਕਰਾਂ ਲਈ ਤੇ ਨਹੀਂ ਨਾ ਧੜੱਲੇਦਾਰ ਚਾਹੀਦਾ, ਉੱਥੇ ਤੇ ਪਿਆਰ ਚਾਹੀਦਾ।
ਹੂੰ ਹੂੰ
ਉਹ ਜਦੋਂ ਨਹੀਂ ਇਹ ਇਹੋ ਜਿਹਾ ਉੱਥੇ ਉਹਨਾਂ ਨੂੰ ਨਹੀਂ ਦਿਖਿਆ, ਠੀਕ ਹੈ ਨਾ, ਇਹ ਉਹਨਾਂ ਦਾ ਕ੍ਰਿਟਿਸਿਜ਼ਮ ਸੀ।
ਜੀ
ਪਰ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਤੁਹਾਡਾ ਆਪਣਾ ਜਿਹੜਾ ਪ੍ਰਧਾਨ ਆ ਕਾਂਗਰਸ ਦਾ ਪੰਜਾਬ ਦਾ, ਉਹਨੂੰ ਹੀ ਤੁਸੀਂ ਉੱਥੇ ਉਹਦੇ ਪਿੱਛੇ ਹੀ ਡਾਂਗ ਲੈ ਕੇ ਚੁੱਕ ਕੇ ਪੈ ਜਾਓ ਭਾਰਤ ਭੂਸ਼ਣ ਆਸ਼ੂ, ਵੀ ਮੈਂ ਨਹੀਂ ਇੱਥੇ ਵੜਨ ਦੇਣਾ, ਦੂਜੇ ਧੜੇ ਦਾ ਬਾਜਵਾ, ਇਹ ਦੂਜੇ ਧੜੇ ਦਾ, ਇਹ ਰੰਧਾਵਾ, ਸੁੱਖੀ ਰੰਧਾਵਾ, ਇਹ ਦੂਜੇ ਧੜੇ ਦਾ।
ਜੀ ਹੂੰ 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 ਹੂੰ
ਭਈ ਉਹਨਾਂ ਨੂੰ ਤੁਸੀਂ ਉੱਥੇ ਵੜਨ ਨਹੀਂ ਦਿੱਤਾ। ਉਹ ਚਾਹੁੰਦੇ ਸੀ ਆਉਣਾ, ਕੁਛ ਉਹਨਾਂ ਚੋਂ ਆਏ, ਉਹ ਭਜਾਏ ਵੀ ਯੂਥ ਦੇ ਲੀਡਰ, ਮੈਂ ਜਾਣਦਾ ਕਿੰਨਾ ਕਿੰਨਾ ਨੂੰ ਭਜਾਇਆ।
ਹੂੰ ਹੂੰ ਠੀਕ ਹੈ
ਇੰਨੀ ਜ਼ਿਆਦਾ ਧੜੇਬੰਦੀ ਤੇ ਇੱਕ ਦੂਜੇ ਨਾਲ ਤੁਸੀਂ ਰੱਖਣੀ ਨਫ਼ਰਤ ਗੁੱਸੇ ਵਾਲੀ, ਇਹ ਪੋਲਿਟਿਕਸ ਨਹੀਂ ਹੈ, ਇਹ ਦਾਦਾਗਿਰੀ ਤੇ ਹੋ ਸਕਦੀ ਹੈ।
ਜੀ। ਹਾਂ।
ਇਹ ਜਿਸ ਤਰ੍ਹਾਂ ਗੈਂਗਸਟਰ ਹੁੰਦੇ, ਇੱਕ ਗੈਂਗ ਦੂਜਾ ਗੈਂਗ, ਉਹਨਾਂ ਦੀ ਆਪਸ ਵਿੱਚ ਲੜਾਈ ਹੁੰਦੀ ਹੈ, ਉਹ ਬਿਲਕੁਲ ਮਾਫ ਨਹੀਂ ਕਰਦੇ, ਇੱਕ ਮਾਰਿਆ ਦੂਜੇ ਨੇ ਸ਼ਾਮ ਨੂੰ ਮਾਰਨਾ ਹੀ ਮਾਰਨਾ।
ਹੂੰ
ਇਹ ਉਹੋ ਜਿਹੀ ਸਿਰ ਧੜ ਦੀ ਬਾਜੀ ਆਪਸ ਵਿਰੋਧ ਵਿੱਚ ਲਾਉਣੀ, ਬਿਲਕੁਲ ਮੈਂ ਕਹਿੰਦਾ ਬੜੀ ਲੋ ਲੈਵਲ ਦੀ ਤੇ ਇੱਕ ਦਾਦਾਗਿਰੀ ਵਾਲੀ ਪੋਲਿਟਿਕਸ ਆ, ਇਹ ਸਿਆਣਿਆਂ ਵਾਲੀ ਡੈਮੋਕ੍ਰੈਟਿਕ ਪੋਲਿਟਿਕਸ ਦੇ ਨੇੜੇ ਨਹੀਂ।
ਹੂੰ
ਉਹਦਾ ਰਿਜ਼ਲਟ। ਦੂਜੀ ਗੱਲ ਵੀ ਦੇਖ ਲਓ, ਇਹਦਾ ਕੀ ਨਾਂ ਆ, ਹਾਂ, ਰਾਜਾ ਵੜਿੰਗ।
ਰਾਜਾ ਵੜਿੰਗ ਪ੍ਰਧਾਨ ਨੇ
ਰਾਜਾ ਵੜਿੰਗ ਪ੍ਰਧਾਨ ਨੂੰ ਤੇ ਨਹੀਂ ਆਉਣ ਦਿੱਤਾ।
ਹੂੰ
ਉਹ ਇਹ ਵੀ ਦੇਖੋ ਕਿ ਉਹ ਉੱਥੇ ਦਾ ਉਹ ਇੱਕ ਐਮਪੀ ਵੀ ਹੈਗਾ, ਸਾਂਸਦ ਵੀ ਹੈਗਾ।
ਐਮਪੀ ਹੈ। ਹੂੰ ਜਾਂ ਸਿਮਰਜੀਤ ਬੈਂਸ ਹੋਣੀ ਹੋ ਗਏ, ਉਹ ਉਹਨਾਂ ਦੇ ਵਿਰੋਧੀ ਕੜਵਲ ਨੂੰ ਦੁਬਾਰਾ ਸ਼ਾਮਲ ਕਰਾਇਆ ਗਿਆ, ਉਹ ਵੀ ਕਿਤੇ ਨਾ ਕਿਤੇ ਬੈਂਸ ਵੀ ਕਿਤੇ ਨਾ ਕਿਤੇ ਰੱਖਦੇ ਆ ਆਪਣਾ ਉੱਥੇ ਪੈਠ।
ਬਿਲਕੁਲ ਬਿਲਕੁਲ ਰੱਖਦੇ ਆ, ਕਿਉਂ ਨਹੀਂ ਰੱਖਦੇ ਆ। ਇਸ ਕਰਕੇ ਜਿਹੜਾ ਬੰਦਾ ਤੁਹਾਡਾ ਆਪਣਾ ਹੀ ਪਾਰਟੀ ਦਾ ਐਮਪੀ ਹੈ, ਉਹਨੂੰ ਵੀ ਨਹੀਂ ਤੁਸੀਂ ਉੱਥੇ ਵੜਨ ਦਿੰਦੇ ਉਸ ਸੀਟ ਦੇ ਉੱਤੇ, ਕੁਛ ਤੇ ਵੋਟਾਂ ਹੋਣਗੀਆਂ ਹੀ।
ਹੂੰ ਹਾਂ,
ਇਸ ਕਰਕੇ ਮੈਨੂੰ ਲੱਗਦਾ ਕਿ ਜਨਤਾ ਨੇ ਨਹੀਂ ਉਹਨਾਂ ਨੂੰ ਹਰਾਇਆ ਹੋਊਗਾ ਭਾਰਤ ਭੂਸ਼ਣ ਆਸ਼ੂ ਨੂੰ, ਜਿੰਨਾ ਇਹਦੇ ਆਪਣੇ ਵਿਰੋਧੀਆਂ ਨੇ ਕਿਹਾ ਹੋਣਾ ਕਿ ਚੰਗਾ ਫਿਰ ਐਤਕੀ ਇਹਨੂੰ ਮਜ਼ਾ ਚਖਾਉਣਾ, ਐਤਕੀ ਇਹ ਜਿੱਤ ਕੇ ਦਿਖਾਏ, ਕਿਉਂਕਿ ਇਹ ਹਾਰ ਸੰਜੀਵ ਅਰੋੜੇ ਦੀ ਘੱਟ ਤੇ ਰਾਜਾ ਵੜਿੰਗ ਦੀ ਜ਼ਿਆਦਾ ਹੋਣੀ ਸੀ, ਕਿਉਂਕਿ ਤੇ ਕੇਂਦਰ 'ਚ ਆਪਣਾ ਇਹ ਦੇਣਾ ਸੀ।
ਆਪਣੇ ਨੇ। ਹਾਂ ਹਾਂ, ਜੇ ਜਿੱਤ ਜਾਂਦਾ ਹੈ ਭਾਰਤ ਭੂਸ਼ਣ ਆਸ਼ੂ।
ਜੇ ਇਹ ਕਿਸੇ ਵੀ ਤਰੀਕੇ ਨਾਲ ਜਿੱਤ ਜਾਂਦਾ, ਇੱਧਰ ਵੀ 50 ਘੜੇ ਪਾਣੀ ਦੇ ਜਿਹੜੇ ਠੰਡੇ ਪਾਣੀ ਦੇ, ਠੰਡਾ ਪਾਣੀ ਵੈਸੇ ਤੇ ਗਰਮੀਆਂ 'ਚ ਚੰਗਾ ਹੁੰਦਾ, ਪਰ ਸਿਆਲ 'ਚ ਜੇ ਹੋਵੇ ਤੇ 50 ਘੜੇ ਪਾਣੀ ਦੇ ਪੈ ਜਾਣੇ ਸੀ ਰਾਜਾ ਵੜਿੰਗ ਦੇ ਸਿਰ ਤੇ, 50 ਪੈ ਜਾਣੇ ਸੀਗੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦੇ ਸਿਰ ਤੇ, ਪਰ ਉਹ ਦੋਵੇਂ ਬਚ ਗਏ।
ਹੂੰ ਹੂੰ ਹਾਂ
ਹੁਣ ਲਓ ਅੱਗੇ ਆ ਲਾ ਲਓ ਬੀਜੇਪੀ ਦੀ।
ਹੂੰ ਜੀ, ਬੀਜੇਪੀ ਤੇ ਮੈਂ ਆਉਣਾ ਹੀ ਸੀ। ਬੀਜੇਪੀ ਦਾ ਦੱਸੋ ਕਿ ਬੀਜੇਪੀ ਕੀ ਗਰੋ ਕਰ ਰਹੀ ਹੈ ਪੰਜਾਬ ਦੇ ਵਿੱਚ?
ਬੀਜੇਪੀ ਦੇ ਗਰੋਹ ਗਰਾ ਕੀ ਕਰਨਾ, ਜਿਹੜਾ ਜਿੱਥੇ ਬੈਠਾ ਹਰ ਪਾਰਟੀ 'ਚ ਉਹੋ ਹੀ ਰੌਲੇ ਰੱਪੇ ਹੈਗੇ ਆ।
ਹੂੰ ਹੂੰ
ਫਾਰ ਇੰਸਟੈਂਸ, ਹੁਣ ਮੈਂ ਜਿਸ ਤਰ੍ਹਾਂ ਪਹਿਲਾਂ ਹੀ ਕਹਿ ਦਿੱਤਾ ਆ ਕਿ ਜਿਹੜਾ ਪ੍ਰਧਾਨ ਵੀ ਆਪਣਾ ਪਾਰਟੀ ਦਾ ਥੱਲਿਓਂ ਨਾ ਗਿਆ ਹੋਵੇ, ਸੁਨੀਲ ਜਾਖੜ ਬੀਬਾ ਬੰਦਾ ਆ, ਚੰਗਾ ਬੰਦਾ, ਮੈਂ ਲੀਡਰ ਦੇ ਤੌਰ ਤੇ ਨਹੀਂ ਕਹਿ ਰਿਹਾ, ਪਰ ਥੱਲੇ ਕਾਡਰ ਨੂੰ ਤਾਂ ਮਹਿਸੂਸ ਹੁੰਦਾ ਯਾਰ ਸਾਡੀ ਵਾਰੀ ਪ੍ਰਧਾਨ ਬਣਨ ਦੀ ਕਦੋਂ ਆਊਗੀ।
ਹੂੰ ਹਾਂ ਹੂੰ
ਹੈ ਜਿਹੜਾ ਬੰਦਾ ਹਾਰ ਗਿਆ, ਬਿੱਟੂ ਸਾਰੀ ਉਮਰ ਕਾਂਗਰਸ ਚ ਰਿਹਾ, ਉਹਨੂੰ ਤੁਸੀਂ ਮਿਨਿਸਟਰ ਬਣਾਤਾ, ਦੂਜਿਆਂ ਨੂੰ ਨਹੀਂ। ਇਸ ਕਰਕੇ ਆਪਸ ਵਿੱਚ ਉੱਥੇ ਵੀ ਬੜੀ ਖਹਿਬਾਜੀ ਆ। ਕਿੰਨਾਂ ਦੀ? ਜਿਹੜੇ
ਟਕਸਾਲੀ ਭਾਜਪਾ ਹੀ ਨੇ,
ਟਕਸਾਲੀ ਭਾਜਪਾਈ ਆ ਉਹਨਾਂ ਦੇ ਵਿਚਾਲੇ, ਔਰ ਜਿਹੜੇ ਨਵੇਂ ਬਾਹਰੋਂ ਗਏ ਹੋਏ ਉੱਪਰੋਂ ਲੀਡਰ ਥੋਪੇ ਆ ਕੇਂਦਰ ਵਾਲਿਆਂ ਨੇ, ਹਾਂ, ਮੋਦੀ ਤੇ ਅਮਿਤ ਸ਼ਾਹ ਨੇ ਰਲ ਕੇ ਥੋਪੇ ਆ, ਆਪਣੀ ਪੋਲਿਟਿਕਸ ਉੱਥੇ ਆਪਣੀ ਸੱਤਾ ਨੂੰ ਮਜ਼ਬੂਤ ਕਰਨ ਲਈ, ਉਹ ਸਾਰੇ ਵੀ ਉਹਨਾਂ ਦੇ ਆਪਸ ਵਿੱਚ ਐਂ ਟਸਲਬਾਜੀ ਹੈਗੀ।
ਜਾਂ ਕਾਂਗਰਸ ਵਾਲੇ ਜਿਹੜੇ ਉਧਰ ਸ਼ਾਮਲ ਹੂੰ
ਇਸੇ ਕਰਕੇ ਤੁਸੀਂ ਦੇਖੋ ਕਿ ਜੀਵਨ ਗੁਪਤਾ ਨੂੰ ਬੜੀ ਲੇਟ ਕੀਤਾ, ਹਾਂ ਅਨਾਉਂਸ ਕੀਤਾ ਗਿਆ, ਪਰ ਉਹਦੇ ਬਾਵਜੂਦ ਵੀ ਮੇਰਾ ਖਿਆਲ 20,323 ਵੋਟਾਂ, ਕਾਫੀ ਵੋਟਾਂ ਜੀਵਨ ਗੁਪਤਾ ਲੈ ਗਿਆ।
ਹੂੰ ਅਨਾਉਂਸ ਕੀਤਾ ਗਿਆ, ਟਿਕਟ ਦਿੱਤੀ ਗਈ। ਹੂੰ
ਹਾਲਾਂਕਿ ਜਿਹੜੀ ਆ ਹੁਣੇ 2024 ਚ ਚੋਣਾਂ ਹੋ ਕੇ ਹਟੀਆਂ ਪਾਰਲੀਮੈਂਟ ਦੀਆਂ, ਇਸ ਸੈਗਮੈਂਟ ਦੇ ਵਿੱਚ ਕਾਂਗਰਸ ਦੀਆਂ ਮੇਰਾ ਖਿਆਲ 30,000 ਵੋਟ ਸੀ ਤੇ ਬੀਜੇਪੀ ਦੀ 45,000 ਵੋਟ ਸੀ।
ਹੂੰ ਹੂੰ
ਬੀਜੇਪੀ ਦੀ ਇਸ ਸੈਗਮੈਂਟ 'ਚ ਬਹੁਤ ਵੱਡਾ ਆਧਾਰ ਸੀ। ਐਤਕੀ ਵੋਟਾਂ ਇੰਨੀਆਂ ਕਿਉਂ ਘਟੀਆਂ? ਉਹ ਅੰਦਰੂਨੀ ਟਸਲਬਾਜੀ ਕਰਕੇ ਘਟੀਆਂ ਜਾਂ ਕੋਈ ਹੋਰ ਕਾਰਨ ਆ ਕਿ ਕੋਈ ਵਿੱਚੋਂ ਹੀ ਕੋਈ ਹਰਾਉਣ ਵਾਲੇ ਹੋਰ ਚੱਲ ਪਏ ਉਹਨਾਂ ਨੂੰ ਵੀ।
ਹੂੰ ਕਿਉਂਕਿ ਚਰਚਾ ਰਵਨੀਤ ਬਿੱਟੂ ਦੀ ਭਾਰਤ ਭੂਸ਼ਣ ਆਸ਼ੂ ਨਾਲ ਯਾਰੀ ਦੀ ਵੀ ਚੱਲਦੀ ਸੀ।
ਬਸ ਬਸ ਫੇਰ ਉਹੀ ਮੈਂ ਕਹਿ ਰਿਹਾ, ਤੁਸੀਂ ਮੇਰੀ ਗੱਲ ਹੀ ਕਹਿ ਦਿੱਤੀ ਵੀ ਜਿਹੜੇ ਉੱਧਰ ਗਏ ਆ ਉਹ ਅਜੇ ਕੀ ਉੱਧਰ ਬੀਜੇਪੀ ਵੱਲ ਬਿੱਟੂ ਵਰਗੇ ਪੂਰੇ ਚਲੇ ਗਏ ਆ ਜੁੱਲੀ ਟੱਪਾ ਲੈ ਕੇ, ਜਾਂ ਇੱਕ ਲਾਈਨ ਇੱਧਰ ਵੀ ਵਿਛਾਈ ਹੋਈ ਆ।
ਹੂੰ ਹੂੰ
ਤੇ ਹੋ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਕੁਛ ਵੋਟਾਂ ਬਿੱਟੂ ਨੇ ਇਸ ਕਰਕੇ ਦਵਾਈਆਂ ਹੋਣ, ਇਹ ਨਹੀਂ ਕਿ ਉੱਧਰੋਂ ਕੰਪੇਨ ਕੀਤੀ ਹੋਵੇ, ਵੀ ਜਿਹੜੀ ਕਰਨੀ ਸੀ ਉਹ ਨਹੀਂ ਕੀਤੀ ਤਾਂ ਵੀ ਤਾਂ ਮਦਦ ਹੀ ਹੋ ਗਈ।
ਜੀ ਹੂੰ
ਇਸ ਕਿਸਮ ਦਾ ਕੋਈ ਨਾ ਕੋਈ ਮਦਦ ਦਿਲੋਂ ਹੋਈ ਹੈ ਇਸ ਕਰਕੇ। ਪਰ ਸਭ ਤੋਂ ਇੰਟਰਸਟਿੰਗ ਗੱਲ ਸੀ ਸ਼੍ਰੋਮਣੀ ਅਕਾਲੀ ਦਲ ਦੀ।
ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਦੀ ਇਹ ਕਦੀ ਵੀ ਆਪਣੀ ਨਿੱਜੀ ਸੀਟ ਪਾਰਟੀ ਦੇ ਤੌਰ ਤੇ ਨਹੀਂ ਰਹੀ।
ਹੂੰ
ਜਦੋਂ ਵੀ ਲੜੇ ਇਕੱਠੇ ਹੋ ਕੇ ਲੜੇ ਆ, ਭਾਵੇਂ ਉਹ ਹਰੀਸ਼ ਰਾਏ ਢਾਂਡਾ ਸੀ, ਭਾਵੇਂ ਉਹ ਮਹੇਸ਼ਿੰਦਰ ਗਰੇਵਾਲ ਸੀ, ਦੋ ਕੁ ਵਾਰੀ ਜਿੱਤੇ ਵੀ ਐ ਇਸ ਹਲਕੇ ਤੋਂ, ਪਰ ਉਹ ਰਲ ਕੇ ਲੜਦੇ ਆ।
ਹਾਂ ਹਾਂ
ਤੇ ਇਸ ਕਰਕੇ ਸ਼ਹਿਰੀ ਹਿੰਦੂ ਵੋਟ, ਕਿਉਂਕਿ ਇਹਦੇ 'ਚ 60% ਹਿੰਦੂ ਹੈ ਇਸ ਕਾਂਸਟੀਚੁਐਂਸੀ 'ਚ, 40% ਹੈ ਦੂਸਰੇ ਨੌਨ ਹਿੰਦੂ, ਔਰ ਉਹਦੇ 'ਚ ਜ਼ਿਆਦਾ ਕਾਰੋਬਾਰੀ ਐਲੀਟ ਲੋਕ ਆ, ਵੱਡੇ ਰਹਿੰਦੇ, ਥੋੜ੍ਹੇ ਬਹੁਤ ਦੂਸਰੇ ਜਿਹੜੇ ਜਿਨ੍ਹਾਂ ਨੇ ਵੋਟਾਂ ਜ਼ਿਆਦਾ ਪਾਈਆਂ ਆ ਉਹ ਦੂਜੇ ਪਾਸੇ ਉਹ ਵੀ ਸੀਗੇ, ਗਰੀਬ ਵੀ ਥੋੜ੍ਹੇ ਜਿਹੇ ਸੀ, ਪਰ ਉਹ ਇੱਕੋ ਸੈਕਸ਼ਨ 'ਚ ਸੈਗਮੈਂਟ, ਜਨਰਲੀ ਇਹ ਅਮੀਰ ਕਾਂਸਟੀਚੁਐਂਸੀ ਮੰਨੀ ਜਾਂਦੀ ਹੈ।
ਬਿਲਕੁਲ। ਹੂੰ ਜੀ ਬਿਲਕੁਲ।
ਤਾਂ ਇਹਦੇ ਵਿੱਚ ਇਸ ਕਿਸਮ ਦਾ ਸਾਰਾ ਜਿਹੜਾ ਉੱਥੇ ਦਾ ਚੱਲਿਆ ਅਕਾਲੀ ਦਲ ਦਾ, ਉੱਥੇ ਇਹਨਾਂ ਦਾ ਪੈਰ ਜਮਾ ਪਾਉਣਾ ਜਾਂ ਇਹ ਸਮਝਣਾ ਕਿ ਆਪਣੀ ਪਾਰਟੀ ਦੀ ਕੋਈ ਬਹੁਤ ਵੱਡੀ ਛਵੀ, ਉਹ ਅਰਬਨ ਸੀਟ ਕਰਕੇ, ਹਿੰਦੂ ਸੀਟ ਕਰਕੇ, ਰਵਾਇਤੀ ਤੌਰ ਤੇ ਬੀਜੇਪੀ ਦੀ ਸੀਟ ਕਰਕੇ ਔਰ ਇਹਨਾਂ ਦਾ ਕੋਈ ਵੀ ਉੱਥੇ ਵੱਡਾ ਸੋਸ਼ਲ, ਸਮਾਜਿਕ, ਰਾਜਨੀਤਿਕ ਆਧਾਰ ਨਾ ਹੋਣ ਕਰਕੇ।
ਨਹੀਂ, ਪਰ ਜਿਹੜਾ ਖਾਸ ਕਰਕੇ ਪਰਉਪਕਾਰ ਸਿੰਘ ਘੁੰਮਣ ਹੋਣੀ ਸੀ, ਉਹਨਾਂ ਦਾ ਆਪਣਾ ਆਧਾਰ ਤਾਂ ਚੰਗਾ ਸੀ, ਬਤੌਰ ਵਕੀਲ ਬਹੁਤ ਵੱਡੇ ਕੇਸ ਉੱਥੋਂ ਦੇ ਲੜਦੇ ਰਹੇ, ਉਵੇਂ ਲੋਕਾਂ ਦੇ ਵਿੱਚ ਤਾਂ ਪੈਠ ਸੀਗੀ।
ਇਹ ਉਹਨਾਂ ਕਰਕੇ ਵੋਟ ਪਈ, ਜੇ ਕੋਈ ਹੋਰ ਹੁੰਦਾ ਤੇ ਪੰਜ ਵੀ ਨਹੀਂ ਸੀ ਪੈਣੀ।
ਫਿਰ ਮੰਨਦੇ ਹੋ ਵੀ ਪਾਰਟੀ ਦਾ ਕਿਤੇ ਨਾ ਕਿਤੇ ਆਧਾਰ ਉੱਥੇ ਨਹੀਂਗਾ ਫਿਰ ਉਸ ਜਗ੍ਹਾ ਦੇ ਉੱਤੇ?
ਮੈਂ ਤੇ ਕਹਿ ਹੀ ਰਿਹਾ ਕਿ ਉਹ ਉਹਨਾਂ ਦੀ ਹੈ ਹੀ ਨਹੀਂ ਰਵਾਇਤੀ ਸੀਟ,
ਜਾਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਗੱਠਜੋੜ ਜਿਹੜਾ, ਜੇ ਗੱਠਜੋੜ 'ਚ ਚੱਲਦੇ ਰਹੇ ਆ ਤਾਂ ਲੱਗਦਾ ਕਿ ਭਵਿੱਖ ਦੇ ਵਿੱਚ ਫਿਰ ਕੋਈ ਗੱਠਜੋੜ ਹੋਣਾ ਚਾਹੀਦਾ ਜਾਂ ਇਸ ਚੀਜ਼ ਨੂੰ ਦੇਖ ਕੇ ਹੋਊਗਾ?
ਫਿਰ ਨਿਕਲ ਜਾਣੇ। ਮੈਂ ਕਹਿੰਦਾ ਜੇ ਹੁਣ ਕਰ ਲੈਂਦੇ, ਜੇ ਹੁਣ ਵੀ ਹੋਇਆ ਹੁੰਦਾ ਵੀ ਚੱਲੋ ਐਤਕੀ ਆਪਾਂ ਜੀ ਇੱਕ ਐਕਸਪੈਰੀਮੈਂਟ ਕਰਕੇ ਦੇਖਦੇ ਆ, ਜਿਵੇਂ ਪਹਿਲਾਂ ਦਵਾਈ ਦੇਣ ਤੋਂ ਕੋਈ ਚੂਹਿਆਂ ਤੇ ਐਕਸਪੈਰੀਮੈਂਟ ਕਰਦੇ ਆ ਨਾ, ਵੀ ਚਲੋ ਬਾਈ ਇਲੈਕਸ਼ਨ ਤੇ ਅਸੀਂ ਐਕਸਪੈਰੀਮੈਂਟ ਕਰਦੇ ਆ ਵੀ ਸਾਨੂੰ 27 ਦੇ ਵਿੱਚ ਅਸੀਂ ਗੱਠਜੋੜ ਕਰਦੇ ਆ ਬੀਜੇਪੀ ਤੇ ਅਕਾਲੀ ਦਲ, ਤੇ ਉਹਦਾ ਰਿਜ਼ਲਟ ਕਿਹੋ ਜਿਹਾ ਰਹੂ, ਵੀ ਇੱਥੇ ਕਰਕੇ ਦੇਖਦੇ ਆ।
ਹਾਂ। ਹੂੰ ਹੂੰ ਹੂੰ
ਮੈਂ ਕਹਿੰਦਾ ਪੱਕਾ ਇਹ ਜਿੱਤ ਜਾਂਦੇ, ਕਿਸੇ ਨੂੰ ਵੀ ਖੜਾ ਕਰ ਲੈਂਦੇ, ਪਰਉਪਕਾਰ ਘੁੰਮਣ ਨੂੰ ਕਰ ਲੈਂਦੇ, ਜੀਵਨ ਗੁਪਤਾ ਨੂੰ ਕਰ ਲੈਂਦੇ, ਪਰ ਡਟ ਕੇ ਜ਼ੋਰ ਲਾਉਂਦੇ।
ਹੂੰ ਹੂੰ
ਤੁਸੀਂ ਦੋਵਾਂ ਦੀਆਂ ਵੋਟਾਂ ਜੋੜ ਕੇ ਦੇਖ ਲਓ, ਉਹ ਬਿਲਕੁਲ ਨੇੜੇ ਪਹੁੰਚਦੀਆਂ ਸੰਜੀਵ ਅਰੋੜਾ ਦੇ ਤੇ 4 4 4,500 ਇਹਦੇ ਨਾਲੋਂ ਅੱਗੇ ਨਿਕਲਦੇ ਆ।
ਹੂੰ
ਇਹ ਜਿਹੜਾ ਕਾਂਗਰਸ ਦਾ ਭਾਰਤ ਭੂਸ਼ਣ ਆਸ਼ੂ ਆ, 500 ਦਾ ਵੋਟ ਦਾ ਫਰਕ, ਉਹ ਤੇ ਉਹ ਵੈਸੇ ਹੀ ਧੱਕੇ ਨਾਲ ਕੱਢ ਦੇਣਾ ਸੀ ਸਾਰਿਆਂ ਨੇ ਜੇ ਇਕੱਠੇ ਹੋਏ ਹੁੰਦੇ ਤੇ।
ਹੂੰ
ਇਸ ਲਈ ਆਉਣ ਵਾਲੇ ਸਮੇਂ 'ਚ ਜੇ ਸੱਚੀ ਮੁੱਚੀ ਦੁਬਾਰਾ ਪੇਂਡੂ ਤੇ ਸ਼ਹਿਰੀ ਵੋਟ ਨੂੰ ਇਕੱਠਾ ਕਰ ਲੈਂਦੇ ਆ ਬੀਜੇਪੀ ਤੇ ਅਕਾਲੀ ਦਲ, ਸਾਰਿਆਂ ਨੇ ਇੰਝ ਹੀ ਤੁਰੇ ਫਿਰਦੇ ਰਹਿ ਜਾਣਾ ਤੇ ਇਹ ਅਕਾਲੀ ਦਲ ਫਿਰ ਸਰਕਾਰ 'ਚ ਆ ਸਕਦਾ।
ਹੂੰ। ਪ੍ਰੋਫੈਸਰ ਸਾਹਿਬ, ਪਰ ਜਦੋਂ ਇੱਕ ਪਾਸੇ ਸੁਖਬੀਰ ਬਾਦਲ ਧੜਾ ਲਗਾਤਾਰ ਕਹਿ ਰਿਹਾ ਕਿ ਬੀਜੇਪੀ ਸਾਡਾ ਨੁਕਸਾਨ ਕਰ ਰਹੀ ਹੈ, ਸਾਡੇ 'ਚ ਧੜੇਬੰਦੀ ਕਰਕੇ ਦੂਜੇ ਪਾਸੇ ਪਾਰਟੀ ਜਾਂ ਲੀਡਰ ਖੜੇ ਕਰ ਰਹੀ ਹੈ, ਪਰ ਉਹ ਸਾਰੇ ਦੇ ਵਿਚਾਲੇ, ਉਹਨਾਂ ਦੋਸ਼ਾਂ ਦੇ ਵਿਚਾਲੇ ਕੀ ਗੱਠਜੋੜ ਹੋ ਸਕਦਾ?
ਉਹ ਦੇਖੋ, ਇਹ ਪੋਲਿਟਿਕਸ ਆ ਭਾਈ, ਇਹ ਵੀ ਗੱਲ ਠੀਕ ਹੈ ਕਿ ਕਰ ਰਹੀ ਆ, ਕਿਹੜਾ ਕੁਛ ਨਹੀਂ ਕੀਤਾ। ਜਿਹੜੇ ਬਾਹਰ ਨਿਕਲੇ ਆ ਸੁਧਾਰ ਲਹਿਰੀਏ ਆਪਣੇ ਆਪ ਨਿਕਲ ਗਏ ਆ, ਦਿੱਲੀਓਂ ਥਾਪੜਾ ਸੀਗਾ ਕਿਉਂ ਨਾ ਕਹੇ।
ਹੂੰ ਹੂੰ
ਔਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਇਹ ਰੱਸੇ ਚੜਾਉਂਦੇ ਫਿਰਦੇ ਸੀ ਵੀ ਛੇਤੀ ਸਮਝੌਤਾ ਕਰੋ, ਬੜੀ ਦੇਰ ਹੋ ਗਈ ਆ, ਸੋਕਾ ਪਿਆ ਆ, ਥੋੜ੍ਹਾ ਜਿਹਾ ਪਾਣੀ ਚਾਹੀਦਾ, ਦਿੱਲੀ ਵੱਲੋਂ ਆਉਣਾ, ਮੋਦੀ ਵੱਲੋਂ ਨੱਕਾ ਇੱਧਰ ਨੂੰ ਛੇੜਨਾ ਚਾਹੀਦਾ, ਮਤਲਬ ਕੋਈ ਨਾ ਕੋਈ ਐਮਪੀ ਤੇ ਬਣਾਂਗੇ, ਦਾਅ ਲਾਉਣਾ ਚਾਹੁੰਦੇ ਸੀ।
ਹੂੰ
ਉਹਨੇ ਕਿਹਾ ਤੇ ਸੁਖਬੀਰ ਬਾਦਲ ਨੇ ਕਿਹਾ ਨਹੀਂ ਬਿਲਕੁਲ ਨਹੀਂ, ਗੈਰ ਅਸੂਲਨ, ਅਸੀਂ ਲੋਕਾਂ ਕੋਲੋਂ ਕੀ ਲੈ ਕੇ ਜਾਈਏ, ਨਾ ਬੰਦੀ ਸਿੰਘ ਛੱਡੇ, ਨਾ ਕੋਈ ਹੋਰ ਸਾਡੀਆਂ ਮੰਗਾਂ ਮੰਨੀਆਂ, ਪਾਣੀਆਂ ਦੀਆਂ, SYL ਦੀਆਂ ਜੋ ਵੀ ਮੰਗਾਂ, ਚੰਡੀਗੜ੍ਹ ਦਾ ਮੁੱਦਾ ਆ, ਕੋਈ ਗੱਲ ਕਿਸੇ ਕਿਸਮ ਦੀ ਚਰਚਾ ਹੋਊ ਤੇ ਤਾਂ ਹੀ ਤੇ ਤੁਸੀਂ ਦੁਬਾਰਾ ਉਹਨਾਂ ਨਾਲ ਕੋਈ ਇਹੋ ਜਿਹਾ ਕਰੋਗੇ।
ਹੂੰ। 27 ਵਾਲਾ ਫਾਰਮੂਲਾ ਇਹ ਵੀ ਨਾ ਪ੍ਰੋਫੈਸਰ ਸਾਹਿਬ ਹੋ ਸਕਦਾ ਹੈ ਕਿ ਜਿਹੜੇ ਸੁਧਾਰ ਲਹਿਰੀਏ ਨੇ ਜਾਂ ਬਾਦਲ ਧੜਾ ਇਹ ਇਕੱਠਾ ਹੋ ਜੇ, ਉਸ ਤੋਂ ਬਾਅਦ ਕੋਈ ਗੱਠਜੋੜ ਹੋਵੇ ਤਾਂ ਉਹ ਜ਼ਿਆਦਾ ਮਜ਼ਬੂਤ ਹੁੰਦਾ।
ਗੱਲ ਸੁਣੋ, ਜਿਹੜੇ ਬਾਹਰ ਲੈ ਕੇ ਦਾਣਾ ਪਾ ਕੇ ਚੋਗਾ ਪਾ ਕੇ ਉਹ ਕੀ ਕਹਿੰਦੇ ਨੇ, ਸ਼ਿਸ਼ਕਾਰ ਕੇ, ਥੋੜ੍ਹਾ ਜਿਹਾ ਸ਼ਿਸ਼ਕਾਰ ਕੇ ਹੀ ਕਹਿੰਦੇ ਆ, ਉਹ ਉਹਨੂੰ ਅੰਦਰ ਵੀ ਭੇਜ ਸਕਦੇ ਆ।
ਹੂੰ ਹਾਂ ਹਾਂ ਹੂੰ
ਮਤਲਬ ਜਿਹੜੇ ਬਾਹਰ ਕੱਢ ਸਕਦੇ ਪਿੰਜਰੇ ਤੋਂ ਕਿਸੇ ਨੂੰ, ਉਹ ਪਿੰਜਰੇ ਦੇ ਅੰਦਰ ਵੀ ਸੁੱਟ ਸਕਦੇ ਵੀ ਜਾਓ, ਇਹ ਤੁਹਾਡੀ ਜਗ੍ਹਾ ਹੋਈ ਹੈ।
ਹਾਂ ਹੂੰ।
ਇੱਕੋ ਵਾਰੀ ਦਿੱਲੀਓਂ ਕਹਿਣਾ ਇਹਨਾਂ ਨੂੰ, ਭੱਜੇ ਆ ਜਾਣਗੇ ਵਿੱਚ, ਜਿਹੜੇ ਨਹੀਂ ਸਮਝਣਗੇ ਇਸ ਚਾਲ ਨੂੰ ਉਹ ਬੈਠੇ ਵੀ ਰਹਿ ਜਾਣਗੇ, ਉਹ ਬਾਹਰ ਰਹਿ ਜਾਣਗੇ, ਕੰਢੇ ਤੇ ਬੈਠੇ ਰਹਿ ਜਾਣਗੇ।
ਇਸ ਲਈ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਉਹਨਾਂ ਚੋਂ ਬਹੁਤੇ ਲੋਕ ਆਉਣੇ ਆ, ਕੁਛ ਆਉਣੇ ਸ਼ੁਰੂ ਹੋ ਗਏ ਆ। ਔਰ ਇੱਕ ਧੜਾ ਆਮ ਆਦਮੀ ਪਾਰਟੀ ਦਾ ਵੀ ਜਦੋਂ ਨੇੜੇ ਚਲੇ ਗਏ, ਧੜਾ ਧੜ ਜਿਸ ਤਰ੍ਹਾਂ ਟਰਾਲੀ ਹਿਲਦੀ ਜਾਂਦੀ ਹੁੰਦੀ ਆ ਨਾ, ਤੇ ਆਲੂਆਂ ਦੀ ਕਿਤੇ ਬੋਰੀ ਦਾ ਮੂੰਹ ਖੁੱਲ ਜੇ ਤੇ ਡਿੱਗਦੇ ਹੀ ਜਾਂਦੇ ਆ, ਇੰਜ ਡਿੱਗਣਗੇ ਜਿਵੇਂ ਆਲੂਆਂ ਦੀ ਬੋਰੀ ਦਾ ਮੂੰਹ ਫਾਟੀ ਫਟੀ ਬੋਰੀ ਦਾ ਖੁੱਲਦਾ।
ਹੂੰ ਹੂੰ ਕਿੱਧਰ ਲੱਗਦਾ ਵੀ ਕਿੱਧਰ ਨੂੰ ਉਲਾਰ ਹੋਣਗੇ, ਕਿੱਧਰ ਨੂੰ ਡਿੱਗਣਗੇ?
ਮੈਂ ਕਹਿੰਦਾ ਜੇ ਦੇਖੋ ਦੇਖੋ ਦੇਖੋ, ਇੱਕ ਗੱਲ ਸਾਫ਼ ਆ, ਪੰਜਾਬੀਆਂ ਨੂੰ ਇਹ ਸਮਝ ਪੈ ਗਈ ਹੈ ਕਿ ਆਪਾਂ ਖੇਤਰੀ ਰਾਜਨੀਤੀ ਨੂੰ ਮਜ਼ਬੂਤ ਕਰੀਏ।
ਉਹ ਬੀਜੇਪੀ ਵੱਲ ਨੂੰ ਜਾਂ ਕਿੱਧਰ ਕਾਂਗਰਸ ਵੱਲ ਨੂੰ, ਕਿੱਧਰ ਨੂੰ? ਹੂੰ ਹੂੰ
ਕਿ ਆਪਾਂ ਦੇਖ ਹੀ ਲਿਆ, ਤੁਹਾਡੇ ਸਾਹਮਣੇ ਕਾਂਗਰਸ ਦਾ ਕਲਚਰ ਦੇਖ ਹੀ ਲਿਆ।
ਹੂੰ
ਇੱਕ ਉਹਨਾਂ ਦੀ ਉਮੀਦ ਬਣੀ ਸੀਗੀ ਪਿਛਲੇ ਅੱਜ ਤੋਂ 3 ਮਹੀਨੇ ਪਹਿਲਾਂ, ਇਹਨੇ ਬਿਲਕੁਲ ਹੀ ਸਿਰੇ ਲਾਤੀ, ਉਹ ਕਾਂਗਰਸ ਵੱਲ ਵੀ ਇੰਨਾ ਆਟੋਮੈਟਿਕਲੀ ਨਹੀਂ ਜਾਣਗੇ।
ਹੂੰ
ਝਾੜੂ ਦਾ ਤੇ ਮੈਨੂੰ ਲੱਗਦਾ ਜੋ ਜਲੂਸ ਨਿਕਲ ਗਿਆ ਉਹ ਬਹੁਤ ਨਿਕਲ ਚੁੱਕਾ। ਲੋਕ ਝਾੜੂ ਨੂੰ ਭਾਵੁਕ ਹੋ ਕੇ ਗਏ ਸੀ, ਜਿਹੜੇ ਭਾਵੁਕ ਹੋ ਕੇ ਜਿੰਨੇ ਭਾਵੁਕਤਾ ਨਾਲ ਗਏ ਸੀ ਉਹਦੇ ਨਾਲ ਦੁੱਗਣੀ ਸਪੀਡ ਨਾਲ ਪਿੱਛੇ ਹਟਣਗੇ। ਵਿਰੋਧਤਾ ਅੰਦਰ ਬਹੁਤ ਹੋਣ ਲੱਗੀ ਹੈ ਤੇ ਉਹਨਾਂ ਨੂੰ ਬਾਹਰੋਂ ਨਹੀਂ ਤੋੜਨਾ, ਅੰਦਰ ਹੀ ਬਹੁਤ ਤੋੜਨ ਵਾਲੇ ਬੈਠੇ ਆ। ਮੈਂ ਉਹਨਾਂ ਕੁ ਮੈਨੂੰ ਅੰਦਰੋਂ ਅੰਦਰ ਹੀ ਖਬਰਾਂ ਆਉਂਦੀਆਂ ਰਹਿੰਦੀਆਂ।
ਠੀਕ ਹੈ।
ਇਸ ਲਈ ਫਿਰ ਸਾਡੇ ਕੋਲ ਤੀਜਾ ਧਿਰ ਕਿਹੜੀ ਬਚੂਗੀ, ਇਹ ਇਹੀ ਹੈ।
ਹੂੰ
ਹਾਂ, ਇੱਕੋ ਹੀ ਗੱਲ ਆ ਕਿ ਜੇ ਕੇਂਦਰ ਅਜੇ ਵੀ ਇਹ ਚਾਹੂਗਾ ਕਿ ਅਕਾਲੀ ਦਲ ਨੂੰ ਮੈਂ ਮਾਂਜਣਾ, ਉਹ ਸਮਝੌਤਾ ਨਹੀਂ ਕਰਨਗੇ।
ਹੂੰ
ਜਾਂ ਇਹ ਕਹਿਣਗੇ ਅਸੀਂ ਵੱਡੇ ਭਰਾ ਆ ਕਿ ਸਾਨੂੰ ਸੀਟਾਂ ਜ਼ਿਆਦਾ ਦਿਓ, ਇਹ ਤਾਂ ਸਾਡੀ ਸੀਟ, ਫਿਰ ਇਹੋ ਜਿਹੇ ਪੰਗੇ ਪਾ ਕੇ ਫਿਰ ਨਹੀਂ ਕਰਨਗੇ।
ਪਰ ਵੋਟ ਪਰਸੈਂਟੇਜ ਤਾਂ ਉਹਨਾਂ ਨੂੰ ਇਸ ਗੱਲ ਵੱਲ ਨੂੰ ਲੈ ਕੇ ਜਾਊਗੀ ਨਾ ਜੀ, ਆਹ ਜਿਹੜੀ ਵੋਟ ਪਰਸੈਂਟੇਜ ਆ,
ਕਿਹੜੀ ਵੋਟ ਪਰਸੈਂਟੇਜ? ਉਹ ਇਹ ਤਾਂ ਇੱਕ ਸੀਟ ਦੀ, ਸ਼ਹਿਰੀ ਸੀਟ ਦੀ ਆ, ਕਿਹੜੀ ਗੱਲ ਕਰਦੇ ਤੁਸੀਂ? ਇਹਨੂੰ ਜਨਰਲਾਈਜ਼ ਕਿਵੇਂ ਕਰ? ਕੋਈ ਸੈਂਪਲ ਸੀਟ ਆ?
ਬਾਕੀ ਸ਼ਹਿਰੀ ਵੀ ਤਾਂ ਹੈਗੀਆਂ ਨੇ।
ਮੇਰੀ ਗੱਲ ਸੁਣ ਯਾਰ, ਕਿੰਨੀ ਅਰਬਨ ਹੈ ਤੇ ਕਿੰਨੀ ਰੂਰਲ ਹੈ ਪਾਪੂਲੇਸ਼ਨ ਪੰਜਾਬ ਦੀ?
ਹੂੰ ਉਹ ਤਾਂ ਠੀਕ ਆ, ਉਹ ਪੇਂਡੂ ਵੱਧ ਹੈਗੇ।
66%। ਨਹੀਂ ਨਹੀਂ, ਫਿਰ ਜੇ ਪੇਂਡੂ ਵੱਧ ਆ, ਇਹ ਕੋਈ ਯਾਰ ਰਿਸਰਚ ਦੇ ਵਿੱਚ ਜਿਹੜਾ ਇੱਕ ਆਈਡੀਅਲ ਸੈਂਪਲ ਸਿਲੈਕਟ ਹੋਵਾ ਉਹਦੇ ਰਿਜ਼ਲਟ ਨੂੰ ਤੇ ਤੁਸੀਂ ਜਨਰਲਾਈਜ਼ ਕਰ ਸਕਦੇ ਆ।
ਹੂੰ ਹੂੰ
ਇੱਕ ਸ਼ਹਿਰੀ ਹੈ ਜਿੱਥੇ ਇਹਨਾਂ ਦੀ ਵੋਟ ਹੀ ਨਹੀਂ ਹੈ, ਜਿਹੜੀ ਹੈ ਹੀ ਬੀਜੇਪੀ ਦੀ ਸੀਟ, ਉਹਨੂੰ ਤੁਸੀਂ ਕਹੋਗੇ ਇਹਨੂੰ ਫਾਰਮੂਲਾ ਬਣਾ ਕੇ ਕਹਿਣਗੇ ਇਹ ਕਿੱਥੋਂ ਦੀ, ਇਹ ਨਹੀਂ ਹੁੰਦੀ ਹੈ ਗੱਲ, ਇਹ ਹੋ ਵੀ ਨਹੀਂ ਸਕਦੀ, ਇਹ ਗਲਤ ਆ, ਇਹਦੀ ਧਾਰਨਾ ਗਲਤ ਆ।
ਹੂੰ ਹੂੰ
ਬਹੁਤ ਸਾਰੇ ਹੋਰ ਵੀ ਚੈਨਲ ਉੱਤੇ ਇਹ ਗੱਲ ਉਠਾਈ ਜਾ ਰਹੀ ਹੈ। ਇੱਕ ਸੀਟ ਨੂੰ ਜਿਹੜੀ ਕਿ ਅਰਬਨ, ਹੁਣ ਇਹੀ ਰੂਰਲ ਹੁੰਦੀ ਤੇ ਉੱਥੇ ਹੁੰਦੀ ਮਤਲਬ ਰਵਾਇਤੀ ਸੀਟ ਇਹਨਾਂ ਦੀ ਅਕਾਲੀ ਦਲ ਦੀ ਬੀਜੇਪੀ ਨੂੰ ਮਤਲਬ ਉਹਨਾਂ ਨੂੰ ਪੈ ਜਾਂਦੀਆਂ 30,000 ਤੇ ਬੀਜੇਪੀ ਨੂੰ ਪੈਂਦੀਆਂ 5,000 7,000।
ਹੂੰ ਅਕਾਲੀ ਦਲ ਦੀ।
ਇਹਦਾ ਮਤਲਬ ਫਿਰ ਇਹ ਪ੍ਰਪੋਰਸ਼ਨ ਬਣਨੀ ਸੀ, ਨਹੀਂ ਸੀ ਬਣਨੀ।
ਹੂੰ ਠੀਕ ਹੈ।
ਇਹ ਇੰਜ ਨਹੀਂ ਹੁੰਦਾ, ਇਹਦੇ ਅਰਥ ਇਹ ਨਹੀਂ ਹੈ। ਹਾਂ, ਕਿਹੜੀਆਂ ਜਿਹੜੀਆਂ ਪਿਛਲੀ ਵਾਰੀ ਵੋਟਾਂ ਪਈਆਂ ਪਾਰਲੀਮੈਂਟ 'ਚ, ਉਹ ਕਿਹੜੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ, ਉਹ ਇੱਕ ਆਧਾਰ ਹੋ ਸਕਦਾ।
ਹੂੰ
2022 'ਚ ਕਿਹੜੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ, ਉਹ ਇੱਕ ਆਧਾਰ ਹੋ ਸਕਦਾ। ਪਰ ਉਹਦੇ ਨਾਲੋਂ ਵੀ ਜ਼ਿਆਦਾ ਇੱਥੇ ਦੀ ਲੋਕਲ ਛਵੀ ਕਿਹਦੀ ਮਜ਼ਬੂਤ ਆ, ਕਿਹੜਾ ਲੀਡ ਕਰ ਸਕਦਾ, ਕਿਹੜਾ ਲੀਡਰ ਆ, ਬੀਜੇਪੀ ਦਾ ਕਿਹੜਾ ਲੀਡਰ ਹੋਊਗਾ ਇੱਥੇ ਪੰਜਾਬ 'ਚ?
ਹੂੰ
ਦੱਸੋ ਕਿਹੜਾ ਚਿਹਰਾ ਹੋਊਗਾ?
ਤੇ ਹੁਣ ਤਾਂ ਉਹਨਾਂ ਨੇ ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ, ਰਵਨੀਤ ਬਿੱਟੂ ਵਰਗੇ ਵੱਡੇ ਚਿਹਰੇ ਲਿਆਂਦੇ ਨਾ, ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਸਾਡੇ ਕੋਲੇ ਵੀ ਹੁਣ ਸਿੱਖ ਚਿਹਰੇ ਹੈਗੇ ਆ ਵੱਡੇ।
ਓਏ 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 ਨਹੀਂ, ਅਮਰਿੰਦਰ ਹੁਣੀ ਹੁਣ ਬਸ ਫਿਰ ਠੀਕ ਆ, ਉਹ ਹੁਣ ਜੇ ਇਸ ਤਰ੍ਹਾਂ ਲੱਗੀ ਜਾਊਗਾ ਫਿਰ ਤੇ ਕੁਝ ਨਹੀਂ ਹੋਊਗਾ।
ਹੂੰ
ਜੇ ਜਿਹੜੇ ਹੁਣ ਚੱਲੇ ਕਾਰਤੂਸ ਆ, ਉਹਨਾਂ ਕੋਲ ਤੇ ਪਤਾ ਨਹੀਂ ਕਿਹੜੇ ਵੇਲੇ ਉੱਠਣਾ ਕਿਹੜੇ ਵੇਲੇ ਸੌਣਾ। ਰਾਜਾ ਜਿਹੜਾ ਆ ਹੁਣ ਤੁਹਾਡਾ ਕੀ ਦੁਬਾਰਾ ਉਹ ਚੀਫ ਮਿਨਿਸਟਰ ਦਾ ਚਿਹਰਾ, ਜਿਹੜਾ ਚੀਫ ਮਿਨਿਸਟਰ ਦੀ ਕੁਰਸੀ ਪਿੱਛੋਂ ਥੱਲੇ ਉਹਨਾਂ ਦੇ ਆਪਣੇ ਹੀ ਬੰਦਿਆਂ ਨੇ ਖਿੱਚ ਕੇ ਭਜਾਇਆ ਹੋਇਆ, ਦੁਬਾਰਾ ਚਿਹਰਾ ਨਹੀਂ ਬਣਦਾ।
ਹੂੰ
ਹੁਣ ਉਹ ਸੁਨੀਲ ਜਾਖੜ ਬਹੁਤ ਵਧੀਆ ਹੈਗੇ ਆ, ਸ਼ਾਇਦ ਉਹਨਾਂ ਦਾ ਇੱਕ ਚਾਂਸ ਵੀ ਕਾਂਗਰਸ ਵੱਲੋਂ ਬਹੁਤ ਸੋਹਣਾ ਸੀਗਾ ਕਿ ਉਦੋਂ ਬਣ ਜਾਂਦੇ ਜਦੋਂ ਚੰਨੀ ਬਣ ਗਿਆ।
ਹੂੰ ਹੂੰ
ਔਰ ਅਸੀਂ ਵੀ ਸੋਚ ਰਹੇ ਸੀ ਵੀ ਚੱਲ ਕੋਈ ਨਹੀਂ, ਵਧੀਆ ਆ, ਮਤਲਬ ਇੱਕ ਹਿੰਦੂ ਵੀ ਚਿਹਰਾ ਆਇਆ, ਚਾਹੀਦਾ ਵੀ ਹੈ। ਵੈਸੇ ਉਹ ਹਿੰਦੂ ਵਰਗੀ ਉਹਦੀ ਸੋਚ ਦਾ ਹਿੱਸਾ ਨਹੀਂ ਹੈ, ਨਹੀਂ ਹੈ, ਨਹੀਂ ਹੈ, ਉਹ ਤੇ ਬਿਲਕੁਲ ਸਾਡੇ ਵਾਂਗੂ ਸਾਰਿਆਂ ਵਾਂਗੂ ਹੈ।
ਮੈਂਟੈਲਿਟੀ ਉਹੀ ਇੱਥੇ ਪਿੰਡਾਂ ਵਾਲੀ ਆ। ਹੂੰ
ਮੈਂ ਉਹਨਾਂ ਦੀ ਹਮੇਸ਼ਾ ਉਹਨਾਂ ਦੀ ਪਿੱਠ ਪਿੱਛੇ ਤਾਰੀਫ ਇਸ ਕਰਕੇ ਕਰਦਾ ਕਿ ਪੜ੍ਹਿਆ ਲਿਖਿਆ ਵਾਲੀ ਗੱਲ ਕਰਦਾ। ਮੈਂ ਤੇ ਹੱਸਦਾ ਹੁੰਦਾ ਵੀ ਸੁਨੀਲ ਜਾਖੜ ਤੁਹਾਨੂੰ ਪ੍ਰੋਫੈਸਰ ਹੋਣਾ ਚਾਹੀਦਾ, ਕਿਹੜੀ ਪੋਲਿਟਿਕਸ 'ਚ ਪੈ ਗਏ ਤੁਸੀਂ, ਸਾਡੇ ਵਾਲੇ ਸਾਡੀ ਬਰਾਦਰੀ ਦੇ ਬੰਦੇ ਆ।
ਹੂੰ
ਮਤਲਬ ਤਰਕ ਨਾਲ ਗੱਲ ਕਰਦੇ, ਸਹਿਜ ਨਾਲ ਗੱਲ ਕਰਦੇ, ਸੋਚ ਕੇ ਗੱਲ ਕਰਦੇ, ਉਹ ਐਵੇਂ ਲਫਾਜ਼ੀ ਨਹੀਂ ਜ਼ਿਆਦਾ ਛੱਡਦੇ। ਇਸ ਲਈ ਉਹ ਉਹਨਾਂ ਦਾ ਵਧੀਆ ਹੈਗਾ ਆ। ਪਰ ਪੋਲਿਟਿਕਸ ਦੇ ਵਿੱਚ ਕੁਝ ਹੋਰ ਵੀ ਚਾਹੀਦਾ। ਪੋਲਿਟਿਕਸ ਇਕੱਲੀ ਅਕਲ ਤੇ ਸਿਆਣਪ ਨਹੀਂ ਹੈਗੀ, ਉਹਦਾ ਇੱਕ ਧੜੱਲਾ, ਇੱਕ ਲਾਮ ਲਸ਼ਕਰ, ਪੈਸਾ, ਕਨੈਕਸ਼ਨ, ਚਿਹਰਾ, ਲੋਕਾਂ ਨੂੰ ਕਿਹੜਾ ਅਪੀਲ ਕਰਦਾ, ਬਹੁਤ ਕੁਝ ਚਾਹੀਦਾ।
ਹੂੰ ਹੂੰ
ਮੇਰਾ ਖਿਆਲ ਹੈ ਕਿ ਇਹ ਗੱਲ ਜੇ ਇਸ ਤਰ੍ਹਾਂ ਸੋਚ ਲੈਣ ਦੋਵੇਂ ਧਿਰ ਤੇ ਇਹਨਾਂ ਦੀ ਉਮੀਦ ਘੱਟੋ ਘੱਟ ਕਾਫੀ ਵੱਧ ਸਕਦੀ ਆ। ਨਹੀਂ ਜੇ ਇਕੱਲੇ ਇਕੱਲੇ ਰਹਿਣਗੇ ਤੇ ਫਿਰ ਕਾਂਗਰਸ ਦੀ ਉਮੀਦ ਹੈ, ਫਿਰ ਤੇ ਕੋਈ ਹੋਰ ਰਾਹ ਹੈ ਹੀ ਨਹੀਂ।
ਹੂੰ ਤਾਂ ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ, ਸਮਾਂ ਦਿੱਤਾ ਜੀ।
ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਇਲੈਕਸ਼ਨ ਦੇ ਉੱਤੇ ਵਿਸ਼ੇਸ਼ ਜਿਹੜੀ ਆ ਉਹ Analysis ਕੀਤਾ ਹੈ ਕਿ ਆਖਰਕਾਰ ਇਸ ਤੋਂ ਬਾਅਦ 2027 ਦੇ ਲਈ ਕੀ ਕੁਝ ਸਿਨੈਰੀਓ ਬਣ ਰਿਹਾ ਹੈ, ਕੀ ਕੁਝ ਤਸਵੀਰ ਬਣ ਰਹੀ ਹੈ, ਉਸ ਦੇ ਉੱਤੇ ਚਰਚਾ ਕੀਤੀ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।